ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Dhillon Rishte Wale ਤੇ। ਤੇ ਅੱਜ ਆਪਣੇ ਕੋਲੇ ਰਿਸ਼ਤੇ ਦੀ ਐਡ ਆ ਜੀ। ਜਲਾਲਾਬਾਦ ਏਰੀਏ ਤੋਂ ਲੜਕਾ ਆ ਜੀ, ਜਲਾਲਾਬਾਦ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ ਹੈ ਜੀ। ਨੀਅਰ ਪਿੰਡ ਆ ਉਹਨਾਂ ਦਾ ਜਲਾਲਾਬਾਦ ਦੇ। ਜੱਟ ਸਿੱਖ ਪਰਿਵਾਰ ਤੋਂ ਲੜਕਾ ਆ ਜੀ। ਇਕੱਲਾ ਲੜਕਾ ਹੈ, ਉਹਦੀਆਂ ਤਿੰਨ ਸਿਸਟਰ ਨੇ ਫੈਮਿਲੀ ਦੇ ਵਿੱਚ, ਉਹਦੇ ਇਕੱਲੇ ਮੰਮਾ ਨੇ, ਸਿਸਟਰ ਤਿੰਨੋਂ ਮੈਰਿਡ ਨੇ, ਪਾਪਾ ਉਹਦੇ ਨਹੀਂ ਹੈਗੇ। ਲੜਕਾ ਬਹੁਤ ਜ਼ਿਆਦਾ ਸੋਹਣਾ ਹੈ ਜੀ, ਵਧੀਆ ਪੜ੍ਹਿਆ ਹੋਇਆ ਆ, ਕੰਪਿਊਟਰ ਦਾ ਡਿਪਲੋਮਾ ਕੀਤਾ ਹੋਇਆ, ਬਿਜਲੀ ਦਾ ਕੰਮ ਸਾਰਾ ਜਾਣਦਾ ਹੈ ਜੀ, ਸ਼ੋਪ 'ਤੇ ਕੰਮ ਕਰਦਾ ਆ ਔਰ ਜ਼ਮੀਨ ਵੀ ਹੈਗੀ ਹੈ ਜੀ ਉਹਦੇ ਕੋਲੇ। ਔਰ ਉਹਨਾਂ ਨੂੰ ਲੜਕੀ ਚਾਹੀਦੀ ਹੈ ਜੀ ਕੋਈ ਗਰੀਬ ਪਰਿਵਾਰ ਤੋਂ ਹੋਵੇ, ਲੜਕੀ ਸੋਹਣੀ ਹੋਣੀ ਚਾਹੀਦੀ ਹੈ ਜੀ ਲੜਕੇ ਦੇ ਅਕੋਰਡਿੰਗ, ਅਤੇ ਪਰਿਵਾਰ ਚਾਹੇ ਗਰੀਬ ਹੀ ਹੋਵੇ, ਕੋਈ ਉਹਨਾਂ ਦੀ ਮੰਗ ਨਹੀਂ ਹੈਗੀ ਜੀ। ਅਤੇ ਲੜਕੀ ਵਧੀਆ ਘਰ ਸੰਭਾਲਣ ਵਾਲੀ ਹੋਣੀ ਚਾਹੀਦੀ ਹੈ ਜੀ। ਅਤੇ ਲੜਕੇ ਦੀ 30 ਸਾਲ ਦੇ ਕਰੀਬ ਏਜ ਹੈਗੀ ਹੈ ਜੀ, ਉਹ ਨਾ 30 ਤੋਂ ਘੱਟ ਹੀ ਹੋਊਗੀ। ਅਤੇ ਕੋਈ ਵੀ ਇੱਦਾਂ ਦਾ ਰਿਲੇਟਡ ਰਿਸ਼ਤਾ ਹੋਵੇ ਤਾਂ ਤੁਸੀਂ ਸਾਡੇ ਨਾਲ ਜ਼ਰੂਰ ਕੰਟੈਕਟ ਕਰਿਓ ਜੀ। ਆਪਣਾ ਨੰਬਰ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਜੀ ਔਰ ਆਪਣੀ ਐਡ ਫਰੀ ਦੇ ਵਿੱਚ ਲਗਾਈ ਜਾਂਦੀ ਹੈ ਜੀ। ਅਤੇ ਆਪਣੇ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। Thank you so much.